ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਤਰੀਕ ਹੈ, ਨੌਵਾਂ ਮਹੀਨਾ, ਦੋ ਹਜ਼ਾਰ ਪੱਚੀ ਸਨ ਹੈ ਵੀਰੋ। ਅੱਜ ਮੈਂ ਆਪ ਜੀ ਦੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਸਾਂਝੀ ਕਰਨ ਜਾ ਰਿਹਾ, ਜਿਹਨੂੰ ਕਿਰਪਾ ਕਰਕੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਅੱਜ ਕੱਲ੍ਹ ਕਈ ਇਹੋ ਜਿਹੀਆਂ ਵੀਡੀਓ ਆ ਰਹੀਆਂ ਜਿਹੜੀਆਂ ਸੁਣ ਰਹੇ ਆ ਕਿ ਸਾਡੇ ਈਸਾਈ ਭਾਈਚਾਰੇ ਵਾਲੇ ਵੀਰ ਕਹਿ ਰਹੇ ਆ ਕਿ ਸਾਨੂੰ ਲੰਗਰ ਨਹੀਂ ਦਿੱਤਾ ਜਾ ਰਿਹਾ, ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਸਾਨੂੰ ਛੱਡ ਕੇ ਤੇ ਲੰਗਰ ਜਿਹੜਾ ਅੱਗੇ ਦੇ ਕੇ ਆ ਰਹੇ ਨੇ। ਮੈਂ ਇਹਦੇ ਤੇ ਬੇਨਤੀ ਇਹ ਕਰਨੀ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਮੈਂ ਖੁਦ ਇਹਨਾਂ ਦੇ ਵਿੱਚ ਵਿਚਰਦਾ, ਖੁਦ ਸੰਗਤਾਂ ਰੋਜ਼ ਵਿਚਰਨੇ ਆ। ਅਸੀਂ ਕਦੀ ਵੀ ਕਿਸੇ ਦਾ ਮਜ਼ਹਬ ਵੇਖ ਕੇ ਕਿਸੇ ਦੀ ਮਦਦ ਨਹੀਂ ਕਰਦੇ। ਜਿਹੜਾ ਸਿੱਖ ਕੌਮ ਹੈ, ਉਹ ਹਮੇਸ਼ਾ ਮਦਦ ਕਰਦੀ ਹੈ ਬਿਨਾਂ ਮਜ਼ਹਬ ਵੇਖੇ, ਕਿਉਂਕਿ ਮਜ਼ਹਬ ਸਾਰਾ ਇੱਕ ਹੈ, ਸਤਿਕਾਰਯੋਗ ਹਾਂ ਅਸੀਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਕਿਸੇ ਨੇ ਕਿਹਾ ਵੀ ਹੋਏਗਾ ਇਹਨਾਂ ਨੂੰ, ਤੇ ਇਹ ਸਮਾਂ ਸਹੀ ਹੈ ਇਹਨਾਂ ਨੂੰ ਅਹਿਸਾਸ ਦਿਵਾਉਣ ਦਾ, ਕਿਉਂਕਿ ਇਹਨਾਂ ਨੇ ਖੁਦ ਕਿਹਾ ਹੈਗਾ ਕਿ ਇੱਕ ਦੂਸਰੇ ਦੇ ਜਗ੍ਹਾ ਦਾ ਖਾਣਾ ਸਾਡੇ ਵਾਸਤੇ ਹਰਾਮ ਆ। ਤੇ ਜੇ ਅੱਜ ਗੁਰਸਿੱਖ ਜਿਹੜੇ ਸਿੱਖ ਸਾਡੇ ਜਿਹੜੇ ਲੰਗਰ ਗੁਰੂ ਘਰ ਲੈ ਕੇ ਜਾ ਰਹੇ ਆ, ਉਹਦੇ ਵਾਸਤੇ ਇਹ ਖੋਹ ਮਾਈ ਕਰ ਰਹੇ ਨੇ ਕੁਝ ਲੋਕ, ਅੱਗੇ ਨਹੀਂ ਜਾਣ ਦੇਣ ਦੇ, ਉਹਨਾਂ ਨੂੰ ਬਾਰ-ਬਾਰ ਲਿਫਾਫੇ ਲਈ ਜਾ ਰਹੇ, ਆਪਣੇ ਘਰ ਭਰੀ ਜਾ ਰਹੇ ਆ। ਪਰ ਇਹੀ ਸਹੀ ਸਮਾਂ ਸੀ, ਜੇ ਕਿਸੇ ਮੇਰੇ ਭਰਾ ਨੇ ਕਿਹਾ, ਅਹਿਸਾਸ ਦਿਵਾਉਣ ਦਾ ਕਿ ਔਖੇ ਟਾਈਮ ਕੋਈ ਮਜ਼ਹਬ ਕੰਮ ਨਹੀਂ ਆਉਂਦਾ, ਔਖੇ ਟਾਈਮ ਜਾਤਾਂ ਪਾਤਾਂ ਕੰਮ ਨਹੀਂ ਆਉਂਦੀਆਂ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਇਹ ਵੇਲਾ ਵੀਰਿਓ ਕਿਸੇ ਨੂੰ ਟਿੱਪਣੀਆਂ ਕਰਨ ਦਾ ਨਹੀਂ ਹੈ, ਕਿਉਂਕਿ ਕੁਝ ਇਹ ਜਿਹੜੇ ਈਸਾਈ ਧਰਮ ਵਾਲੇ ਨੇ ਨਾ, ਚੰਗੇ ਵੀ ਬਹੁਤ ਨੇ, ਸਾਡੇ ਨਾਲ ਵਿਚਰਦੇ ਨੇ, ਪਰ ਜਿਹੜੇ ਧਰਮਾਂ ਨੂੰ ਪਾੜਦੇ ਨੇ, ਗਲਤ ਲੋਕ ਹਰ ਧਰਮ 'ਚ ਹੁੰਦੇ ਨੇ, ਉਹਨਾਂ ਨੂੰ ਅਹਿਸਾਸ ਜ਼ਰੂਰ ਦਵਾਇਆ ਹੋਊਗਾ ਕਿ ਹੁਣ ਆਪਣੇ ਪਾਸਟਰਾਂ ਨੂੰ ਬੁਲਾਓ ਜਿਹੜੇ ਧਰਮਾਂ ਨੂੰ ਪਾੜਦੇ ਨੇ, ਤੁਹਾਨੂੰ ਚੁੱਕਦੇ ਨੇ ਕਿ ਦੂਸਰੇ ਧਰਮ ਦਾ ਨਹੀਂ ਖਾਣਾ, ਕਿਉਂਕਿ ਇਨਸਾਨੀਅਤ ਦੇ ਵਿੱਚ ਜਿਹੜਾ ਪਿਆਰ ਸਭ ਤੋਂ ਉੱਤਮ ਚੀਜ਼ ਹੈ। ਪਿਆਰ ਦੇ ਨਾਲ ਰਹਿਣਾ, ਪਿਆਰ ਵਰਤਾਉਣਾ, ਇੱਕ ਦੂਜੇ ਨੂੰ ਨਾ ਪਰਖਣ ਦੇ ਟਾਈਮ ਜਾਤ ਪਾਤ ਪਰਖਣੀ, ਇਹ ਗੱਲਾਂ ਸਭ ਗਲਤ ਨੇ। ਇਹ ਸਮਾਂ ਇਸ ਤਰ੍ਹਾਂ ਦਾ ਕੁਦਰਤ ਦੀ ਮਾਰ ਹੈ, ਸਾਨੂੰ ਸਿਖਾਉਣਾ ਵੀ ਬਹੁਤ ਕੁਛ ਆ। ਅਸਲੀ ਸਮਾਂ ਤੇ ਵੀਰੇ ਆਉਣਾ ਹੈ ਜਦੋਂ ਹੜ੍ਹ ਉਤਰਨੇ ਆ, ਜਦੋਂ ਬਿਮਾਰੀਆਂ ਫੈਲਣੀਆਂ, ਬੜਾ ਕੁਛ ਹੋਣਾ ਹੈ। ਜੇ ਜਦੋਂ ਇਹ ਸਾਰੇ ਕੁਛ ਠੀਕ ਹੋ ਗਿਆ ਨਾ, ਉਸ ਤੋਂ ਬਾਅਦ ਜਿਹੜੀ ਅਸਲੀ ਚੀਜ਼ ਚੱਲਣੀ, ਉਹ ਵੀ ਅੱਗੇ ਆਉਣੀ। ਮੈਂ ਤੇ ਇਹ ਕਹੂੰਗਾ ਈਸਾਈ ਭਾਈਚਾਰੇ ਨੂੰ, ਤੁਸੀਂ ਵੀ ਅੱਗੇ ਆਓ ਤੇ ਜਿਹੜੇ ਤੁਹਾਨੂੰ ਚੁੱਕਦੇ ਸੀ ਨਾ ਉਸ ਟਾਈਮ, ਉਹਨੂੰ ਹੁਣ ਆਪਣੀ ਮਦਦ ਵਾਸਤੇ ਤੁਸੀਂ ਬੁਲਾਓ, ਭਲਾ ਹੁਣ ਤੁਹਾਡੀ ਮਦਦ ਵਾਸਤੇ ਕੌਣ ਹੁੰਦਾ। ਸਾਡੇ ਸਿੱਖਾਂ ਨੂੰ ਬਹੁਤ ਟਾਰਗੇਟ ਕੀਤਾ ਜਾਂਦਾ, ਬਹੁਤ ਟਿੱਪਣੀਆਂ ਕੀਤੀਆਂ ਜਾਂਦੀਆਂ। ਧਰਮ ਪਰਿਵਰਤਨ ਦੀ ਗੱਲ ਜਿਹੜੀ ਤੁਸੀਂ ਬਹੁਤ ਜ਼ਿਆਦਾ ਚਲਾਈ ਹੋਈ ਆ, ਪਰ ਮੈਂ ਇੱਥੇ ਇੱਕ ਗੱਲ ਕਹਿਣਾ, ਸਾਡਾ ਸਿੱਖ ਕਦੀ ਤੁਹਾਨੂੰ ਨਹੀਂ ਕਹੇਗਾ ਕਿ ਤੁਸੀਂ ਮਦਦ ਫੇਰ ਕਰਾਂਗੇ, ਪਹਿਲਾਂ ਸਿੱਖੀ ਧਰਮ ਵਿੱਚ ਆਓ। ਇਹ ਗੱਲਾਂ ਤੋਂ ਕੁਝ ਨੋਟ ਕਰੋ ਸ਼ਰਾਰਤੀ ਇਨਸਾਨ, ਕਿ ਹੁਣ ਇਸ ਟਾਈਮ ਸਿੱਖ ਜਿਹੜਾ ਉਹ ਤੁਹਾਡੇ ਕੰਮ ਆ ਰਿਹਾ ਕਿ ਜਾਂ ਧਰਮ ਪਰਿਵਰਤਨ ਕਰਾਉਣ ਵਾਲੇ ਤੁਹਾਡੇ ਕੰਮ ਆ ਰਹੇ।
ਹੁਣ ਦਰਬਾਰ ਸਾਹਿਬ ਦੇਖ ਲਓ, ਚੌਵੇਂ ਦਰਵਾਜ਼ੇ ਜਿਹੜੇ ਆ ਖੁੱਲੇ ਆ ਚੌਵਾਂ ਮਜ਼ਹਬਾਂ ਵਾਸਤੇ, ਹੈ ਨਾ। ਉੱਥੇ ਪੁੱਛਿਆ ਥੋੜੀ ਜਾਂਦਾ ਕਿ ਤੁਸੀਂ ਕਿਹੜੇ ਧਰਮ ਦੇ ਹੋ, ਤੁਹਾਨੂੰ ਤਾਂ ਅੰਦਰ ਪ੍ਰਸ਼ਾਦਾ ਦੇਣਾ, ਤੁਹਾਨੂੰ ਲੰਗਰ ਪੰਗਤ 'ਚ ਤਾਂ ਬਹਿਣ ਦੇਣਾ, ਤੁਸੀਂ ਕਿਹੜੇ ਮਜ਼ਹਬ ਨਾਲ ਰਿਲੇਟਡ ਹੋ। ਚੌੜੇ ਜਿਹੜੇ ਮਜ਼ਹਬ ਨੇ ਨਾ, ਉਹ ਜਿਹੜੇ ਮਜ਼ਹਬ ਇੱਥੇ ਕੁਝ ਸ਼ਰਾਰਤੀ ਲੋਕਾਂ ਨੇ ਬਣਾਏ ਹੋਏ ਆ। ਮੈਂ ਅਪੀਲ ਕਰਦਾ ਸੰਗਤਾਂ ਨੂੰ, ਅਪੀਲ ਕਰਦਾ ਇਨਸਾਨ ਨੂੰ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਅੱਗੇ ਆਉਣ। ਜਿਹੜੇ ਕੁਝ ਸ਼ਰਾਰਤੀ ਅਨਸਰ, ਜਿਹੜੇ ਕੁਝ ਟਾਰਗੇਟ ਕਰਦੇ ਸੀ ਸਿੱਖਾਂ ਨੂੰ, ਸਿੱਖਾਂ ਦੇ ਬਾਰਾਂ ਵੱਜ ਗਏ, ਸਿੱਖ ਪਗੜੀਆਂ ਬੰਨ੍ਹਦੇ ਨੇ, ਸਿੱਖ ਇਦਾਂ ਕਰਦੇ ਨੇ। ਅੱਜ ਮੈਂ ਇੱਕ ਬੇਨਤੀ ਕਰਦਾ, ਕਿਤੇ ਵੀ ਇਹ ਲੋੜ ਪੈਂਦੀ ਤੇ ਸਿੱਖ ਹੀ ਅੱਗੇ ਆਣ ਕੇ ਮਦਦ ਕਰਦੇ ਨੇ ਵੀਰੋ। ਇਹ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਨੂੰ ਸਿੱਖਿਆ ਹੈ ਤੇ ਉਹਨਾਂ ਦਾ ਵੀਹ ਰੁਪਏ ਦਾ ਲੰਗਰ ਚਲਾਇਆ ਹੋਇਆ ਨਾ ਜਿਹੜਾ, ਇਹ ਜੁਗਾਂ ਜੁਗਾਂ ਤੱਕ ਚੱਲਦਾ ਤੇ ਇਸ ਤਰ੍ਹਾਂ ਚੱਲਦਾ ਰਹੇਗਾ। ਮੈਂ ਬੇਨਤੀ ਕਰੂੰਗਾ ਅਜੇ ਵੀ ਆਪਣੇ ਜਿਹੜੇ ਨਾ ਤੁਸੀਂ ਟਾਰਗੇਟ ਟਿੱਪਣੀਆਂ ਕੁਝ ਸ਼ਰਾਰਤੀ ਲੋਕ ਜਿਹੜੇ ਕਰਦੇ ਨੇ ਉਹ ਕਰਨੀਆਂ ਛੱਡ ਦਿਓ। ਜੇ ਕਿਸੇ ਨੇ ਤੁਹਾਨੂੰ ਅਹਿਸਾਸ ਦਿਵਾਇਆ, ਈਸਾਈ ਭਾਈਚਾਰੇ ਵਾਲਿਓ, ਸਿੱਖ ਨੇ ਜਾਂ ਕਿਸੇ ਵੀਰ ਨੇ ਕੁਝ ਕਿਹਾ ਤੇ ਅਹਿਸਾਸ ਹੀ ਦਵਾਇਆ ਹੋਊਗਾ ਕਿ ਔਖੀ ਟਾਈਮ ਜਿਹੜਾ ਵਾ ਇਨਸਾਨ ਕੰਮ ਆਉਂਦਾ, ਕੋਈ ਬੰਦਾ ਕਿਸੇ ਨੂੰ ਭੜਕਾਉਣ ਵਾਲਾ ਨਹੀਂ ਕੰਮ ਆਉਂਦਾ, ਕੋਈ ਸ਼ਰਾਰਤੀ ਬੰਦਾ ਨਹੀਂ ਕੰਮ ਆਉਂਦਾ। ਜੇ ਤੁਹਾਨੂੰ ਕਿਸੇ ਨੇ ਕਿਹਾ ਕਿ ਹੁਣ ਆਪਣੇ ਪਾਸਟਰਾਂ ਨੂੰ ਬੁਲਾਓ, ਹੁਣ ਤੁਸੀਂ ਸਾਡੇ ਗੁਰੂ ਘਰ ਦਾ ਕਿਉਂ ਖਾ ਰਹੇ ਹੋ, ਉੱਦਾਂ ਤੇ ਕਹਿੰਦੇ ਹੋ ਕਿ ਅਸੀਂ ਗੁਰੂ ਘਰ ਦਾ ਨਹੀਂ ਖਾਣਾ, ਇਹ ਸਾਡੇ ਲਈ ਹਰਾਮ ਆ, ਹੁਣ ਤੁਸੀਂ ਇੱਕ ਦੂਜੇ ਤੋਂ ਉੱਤੋਂ ਦੀ ਹੋ ਹੋ ਕੇ ਲਿਫਾਫੇ ਜਿਹੜੇ ਲੈ ਰਹੇ ਹੋ ਤੇ ਨਾਲ ਸਾਡੇ ਧਰਮ ਵਾਲਿਆਂ ਨੂੰ ਟਾਰਗੇਟ ਫੇਰ ਕਰ ਰਹੇ ਹੋ। ਮੈਂ ਬੇਨਤੀ ਕਰੂੰਗਾ ਇਹ ਸਮੇਂ ਦੇ ਵਿੱਚ ਪਿਆਰ ਨਾਲ ਰਹਿਣਾ ਜਿਹੜਾ ਅਸੀਂ ਸਿੱਖਣਾ ਹੈ। ਜਿਹੜੇ ਸਾਡੇ ਗੁਰੂ ਪੀਰ ਹੋਏ ਨੇ ਸਾਰੇ ਇੱਕ ਹੋਏ ਨੇ, ਕਦੀ ਵੀ ਉਹਨਾਂ ਨੇ ਕਿਸੇ ਦੇ ਵਿਤਕਰਾ ਨਹੀਂ ਪਾਇਆ ਤੇ ਆਪਾਂ ਵੀ ਵਿਤਕਰਾ ਨਾ ਪਾਈਏ। ਸਮਾਂ ਜਿਹੜਾ ਪਤਾ ਨਹੀਂ ਕਿਹਦੇ ਤੇ ਕਿਸ ਤਰ੍ਹਾਂ ਦਾ ਆ ਜਾਣਾ, ਇਸ ਕਰਕੇ ਹਮੇਸ਼ਾ ਰੱਬ ਨੂੰ ਤੇ ਮਾੜੇ ਸਮੇਂ ਨੂੰ ਯਾਦ ਰੱਖ ਕੇ ਚੱਲੋ। ਤੁਹਾਡੇ ਕਦਮ ਕਦੀ ਵੀ ਗਲਤੀਆਂ ਵੱਲ ਨਹੀਂ ਜਾਣਗੇ, ਗਲਤ ਕੰਮ ਨਹੀਂ ਕਰਨਗੇ। ਜਦੋਂ ਰੱਬ ਨੂੰ ਭੁੱਲਾਂਗੇ, ਸ਼ਰਾਰਤਾਂ ਕਰਾਂਗੇ, ਉਦੋਂ ਹੀ ਟੋਏ ਵਿੱਚ ਤੇ ਸ਼ਰਾਰਤਾਂ ਦੇ ਵਿੱਚ ਜਾ ਕੇ ਡਿੱਗਾਂਗੇ। ਮੈਂ ਉਹਨਾਂ ਲੋਕਾਂ ਨੂੰ ਪ੍ਰਣਾਮ ਕਰਦਾ ਜਿਹੜੇ ਰੱਜੇ ਲੋਕ ਨੇ, ਅੱਜ ਵੀ ਉਹਨਾਂ ਦੇ ਘਰ ਟੱਟ ਚੁੱਕੇ ਨੇ, ਉਹਨਾਂ ਦੇ ਇੰਨਾ ਇੰਨਾ ਪਾਣੀ ਹੈ, ਉਹਨਾਂ ਦੇ ਕੋਲ ਖਾਣ ਨੂੰ ਕੁਛ ਨਹੀਂ ਆ, ਪਰ ਜਦੋਂ ਉਹਨਾਂ ਕੋਲ ਜਾਂਦੇ ਆ ਨਾ, ਉਹ ਕੀ ਗੱਲ ਕਰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਕਹਿੰਦੇ ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ, ਤੁਸੀਂ ਅੱਗੇ ਜਾਓ, ਅਸੀਂ ਆਉਂਦਿਆਂ ਸਾਨੂੰ ਮਿਲ ਲਿਓ ਜਾਂ ਇੱਕ ਪ੍ਰਸ਼ਾਦਾ ਦੇ ਜਾਓ। ਅਗਲੇ ਜਿਹੜੇ ਸਾਡੇ ਪਿੱਛੇ ਦੂਰ ਦੂਰ ਤੱਕ ਨੇ, ਪਤਾ ਨਹੀਂ ਉਹਨਾਂ ਨੂੰ ਪ੍ਰਸ਼ਾਦਾ ਮਿਲਿਆ ਕਿ ਨਹੀਂ, ਨਾਲੇ ਆਓ ਤੁਹਾਨੂੰ ਚਾਹ ਪਾਣੀ ਛਕਾਈਏ। ਵੇਖੋ ਘਰ ਢੱਠਾ ਹੋਇਆ, ਆਪ ਪਾਣੀ 'ਚ ਡੁੱਬੇ ਹੋਏ ਆ, ਪਰ ਫਿਰ ਵੀ ਚਾਹ ਪਾਣੀ ਜਿਹੜੀ ਸਾਡੀ ਰਵਾਇਤ ਹੈ ਉਹ ਨਹੀਂ ਜਾ ਰਹੀ ਕਿ ਚਾਹ ਪਾਣੀ ਛਕ ਕੇ ਜਾਇਓ। ਧੰਨ ਆ ਉਹਨਾਂ ਨੂੰ ਪ੍ਰਣਾਮ ਕਰਦਾ ਲੋਕਾਂ ਨੂੰ ਜਿਹੜੇ ਰੱਜੇ ਪੁੱਜੇ ਹੋ ਕੇ ਨਿਸ਼ਾਨੀ ਦੇ ਰਹੇ। ਲਾਸਟ ਵਿੱਚ ਇੰਨੀਆਂ ਕੁ ਬੇਨਤੀ ਹੈ, ਪ੍ਰਵਾਨ ਕਰਿਓ, ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਸਮਾਜ ਸੇਵਾ ਸੰਸਥਾ ਠਿਕਰੀਵਾਲ ਸਾਡਾ ਗੁਰੂ ਪਿਆਰਿਓ ਨੰਬਰ ਹੈ, ਜਿਸ ਨੂੰ ਵੀ ਜ਼ਰੂਰਤ ਹੈ ਤੁਸੀਂ ਕਾਲ ਕਰ ਸਕਦੇ ਹੋ। ਤੇ ਸ਼ਰਾਰਤੀ ਲੋਕਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਅਜੇ ਵੀ ਸ਼ਰਮ ਕਰ ਲਓ, ਅਜੇ ਵੀ ਸ਼ਰਮ ਕਰ ਲਓ, ਕੁਦਰਤ ਦਾ ਕਹਿਰ ਵੇਖ ਲਓ, ਲੋਕਾਂ ਦੇ ਘਰਾਂ ਦੇ ਘਰ ਜਿਹੜੇ ਤਹਿਸ ਨਹਿਸ ਹੋ ਚੁੱਕੇ ਨੇ, ਅੱਗੇ ਦਾ ਪਤਾ ਨਹੀਂ ਪਿੱਛੇ ਦਾ ਪਤਾ ਨਹੀਂ, ਰੋਟੀ ਨਸੀਬ ਨਹੀਂ ਹੋ ਰਹੀ, ਪਰ ਅਜੇ ਵੀ ਤੁਹਾਨੂੰ ਕੁਝ ਸ਼ਰਾਰਤੀ ਲੋਕਾਂ ਨੂੰ ਸ਼ਰਾਰਤਾਂ ਸੁੱਝ ਰਹੀਆਂ। ਉਹ ਲੋਕ ਅਜੇ ਵੀ ਸ਼ਰਮ ਕਰ ਲੈਣ, ਕੁਦਰਤ ਦੇ ਕਹਿਰ ਤੋਂ ਡਰਨ। ਲਾਸਟ ਵਿੱਚ ਇਹ ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰ ਦਿਓ, ਸਹਿ ਦੀ ਗੱਲਾਂ ਸੁਣ ਕੇ ਕਿਸੇ ਨੂੰ ਅਕਲ ਆ ਜਾਵੇ, ਕਿਸੇ ਨੂੰ ਮੱਤ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।